ਸਤਿ ਸ਼੍ਰੀ ਅਕਾਲ ਪੰਜਾਬ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਜੀ, ਇਹ ਤੁਹਾਨੂੰ ਪਤਾ ਹੀ ਹੈ ਕਿ ਤਲਵੰਡੀ ਸਾਬੋ ਤਖ਼ਤ ਸ੍ਰੀ ਦਮਦਮਾ ਦੀ ਧਰਤੀ ਤੇ ਘੋੜਿਆਂ ਦਾ ਮੇਲਾ ਚੱਲ ਰਿਹਾ ਪਿਛਲੇ ਕਈ ਦਿਨਾਂ ਤੋਂ। ਬਾਈ ਇੱਥੇ ਪਹੁੰਚੇ ਹੋਏ ਤੇ ਬਾਈਆਂ ਨਾਲ ਆਪਾਂ ਕਰਾਂਗੇ ਗੱਲਬਾਤ ਉਹਦੇ ਕੋਲੇ, ਤੇ ਬਾਈਆਂ ਨਾਲ ਕਰਾਂਗੇ ਗੱਲਬਾਤ ਕਿਹੜਾ ਪਿੰਡ ਆ, ਕਿਹੜੀ ਨਸਲ ਆ, ਕੈ ਮਹੀਨੇ ਦਾ, ਬਾਈਆਂ ਤੋਂ ਸਾਰੀ ਡਿਟੇਲ ਲਵਾਂਗੇ ਪ੍ਰੋਪਰ।
ਢਿੱਲਾ ਢਿੱਲਾ ਛੱਡ, ਪਿੱਛੇ ਕਰ ਰਸਾ।
ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਂ ਤੇ ਪਿੰਡ ਦਾ ਐਡਰੈਸ ਦੱਸੋ ਜੀ।
ਵੀਰੇ, ਮੇਰਾ ਨਾਮ ਹੈਗਾ ਰੰਗਾ, ਪਿੰਡ ਭਾਗੀ ਬਾਂਦਰ ਜੀ, ਜ਼ਿਲ੍ਹਾ ਬਠਿੰਡਾ ਜੀ ਆਪਣਾ।
ਠੀਕ ਹੈ ਜੀ। ਭਾਗੀ ਬੰਦਰ ਕਿੱਥੇ ਜੇ ਵੀਰ ਆਪਣਾ ਮਕਾਨ?
ਆਪਣਾ ਜੀ ਗਲੀ ਨੰਬਰ ਅੱਠ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਰਾਜੂ ਸਰਪੰਚ ਦਾ ਘਰ ਹੈ ਜੀ।
ਠੀਕ ਠੀਕ ਆ ਬਾਈ ਜੀ।
ਹਾਂਜੀ ਵੀਰੇ।
ਤੇ ਜਿਹੜਾ ਇਹ ਆਪਣਾ ਕੋਈ ਜਾਨਵਰ ਆ ਇਹ, ਇਹਦਾ ਕੀ ਨਾਂ ਹੈਗਾ, ਕਿਹਦਾ ਬੱਚਾ ਇਹ?
ਹਾਂਜੀ ਵੀਰੇ। ਵੀਰੇ ਇਹਦਾ ਨਾਮ ਹੈਗਾ ਜੀ ਜੋਧਾ।
ਠੀਕ ਹੈ ਜੀ।
ਇਹ ਹੈਗਾ ਜੀ ਅਨੰਤ ਘੋੜੇ ਦਾ ਬੱਚਾ।
ਅਨੰਤ,
ਅਨੰਤ ਸੀਗਾ ਜੀ ਰਾਜ ਪ੍ਰਹਲਾਦ ਦਾ ਬੱਚਾ ਜੀ।
ਠੀਕ ਹੈ ਜੀ।
ਤੇ ਮਦਰ ਸਾਈਡ ਇਹਦੀ ਹੈਗੀ ਹੈ ਜੀ ਵਿਕਰਾਂਤ ਸ਼ਰਮਾ ਕੋਲੇ ਬੈਟ ਸਟੱਡ ਫਾਰਮ ਦੇ ਵਿੱਚ ਬੈਲੀ ਘੋੜੀ ਹੈ, ਉਹ ਹੈਗੀ ਸੀਗੀ ਫੌਜੀ ਘੋੜੇ ਦੀ ਬੱਚੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਹੁਣ ਇਹ ਕੈ ਮਹੀਨਿਆਂ ਦਾ ਹੋ ਗਿਆ ਤੇ ਕੈ ਇੰਚ ਕੱਦ ਇਹਦਾ?
ਵੀਰੇ, ਇਹ ਜਿਹੜਾ ਹੈਗਾ ਛੱਬੀ ਤਰੀਕ ਨੂੰ ਤਰਤਾਲੀ ਮਹੀਨੇ ਦਾ ਪੂਰਾ ਐਗਜ਼ੈਕਟ ਹੋ ਜਾਊਗਾ ਜੀ। ਛੱਬੀ ਜੁਲਾਈ ਦੋ ਹਜ਼ਾਰ ਵੀਹ ਦਾ ਇਹਦਾ ਜਨਮ ਹੈ ਜੀ।
ਠੀਕ ਹੈ ਜੀ।
ਤੇ ਹਾਈਟ ਪੱਖੋਂ ਬਈ ਜੇ ਅਗਰ ਆਪਾਂ ਵਾਟਰ ਸਕੇਲ ਨਾਲ ਮੇਜ਼ਰ ਕਰਦੇ ਹਾਂ ਤਾਂ ਛਿਆਸਠ ਪੁਆਇੰਟ ਪੰਜ ਸਮਥਿੰਗ ਅਪਰੋਕਸੀਮੇਟ ਆਉਂਦੀ ਹੈ, ਬਟ ਆਪਾਂ ਨੇ ਇਹਦੀ ਸ਼ੋਅ ਕਰੀ ਹੋਈ ਹੈ ਛਿਆਸਠ, ਕੋਈ ਮੇਜ਼ਰ ਕਰ ਸਕਦਾ ਵੀਰੇ।
ਠੀਕ ਹੈ ਬਾਈ ਜੀ।
ਹਾਂਜੀ
ਤੇ ਹੁਣ ਤੱਕ ਇਹ ਕ੍ਰੋਸਿੰਗ ਚ ਆਉਣ ਲੱਗੇ ਕਿ ਲੱਗਾ ਜੀ?
ਹਾਂਜੀ ਵੀਰੇ, ਆ ਗਿਆ, ਇੱਕ ਰਿਜ਼ਲਟ ਵੀ ਆ ਗਿਆ ਇਹਦਾ। ਰਿਜ਼ਲਟ ਆਇਆ ਹੋਇਆ ਮਹਿਮਦ ਕੇ ਪਿੰਡ ਹਰਿਆਣੇ ਦੇ ਵਿੱਚ ਖੁਸ਼ਦੀਪ ਦੇ ਘਰੇ ਬਈ।
ਠੀਕ ਹੈ ਜੀ।
ਇੱਕ ਰੰਗਾ ਕਾਲਾ ਬੱਚਾ ਆਇਆ ਹੋਇਆ, ਨੀਲੀ ਉਹਦੀ ਮਾਂ ਹੈ ਮੱਜੂ ਕੇ ਬਲੱਡ ਲਾਈਨ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਤੇ ਇਹਦਾ ਰਿਜ਼ਲਟ ਆਇਆ ਹੋਇਆ ਤੇ ਨੌ ਘੋੜੀਆਂ ਤੇ ਬਈ ਛੱਡਤਾ, ਜਿਹਦੇ ਵਿੱਚ ਅੱਠ ਕਨਫਰਮ ਨੇ ਜੀ।
ਠੀਕ ਹੈ ਬਾਈ। ਤੇ ਤੁਹਾਡੇ ਕੋਲੇ ਆਪਦੇ ਕੋਲੇ ਵੀ ਕੋਈ ਇਹਦਾ ਹੈਗਾ ਬੱਚਾ ਹੁਣ ਤਿਆਰ ਹੈ?
ਨਹੀਂ ਜੀ, ਨਹੀਂ ਨਹੀਂ, ਆਪਣੇ ਕੋਲੇ ਕੋਈ ਬੱਚਾ ਨਹੀਂ ਹਜੇ ਇਹਦਾ ਆਇਆ ਜੀ।
ਠੀਕ ਹੈ ਜੀ।
ਬਾਕੀ ਘੋੜੀਆਂ ਮੇਟ ਨੇ, ਰਿਜ਼ਲਟ ਆ ਜਾਣਗੇ ਜੀ ਛੇ ਸੱਤ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਆਉਣਗੇ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਤੁਹਾਡਾ ਇੱਕ ਨੰਬਰ ਦੇ ਦਿਓ ਜਿਹਦੇ ਕਾਰਨ ਕਿ ਤੁਹਾਡੇ ਕੋਲੇ ਕਨੈਕਟ ਕਰਕੇ ਬੰਦੇ ਪਹੁੰਚ ਸਕਣ ਤੇ ਘੋੜੀ ਕ੍ਰਾਸ ਕਰਾ।
ਜ਼ਰੂਰ ਜੀ, ਮੇਰਾ ਨੰਬਰ ਲਿਖੋ ਜੀ ਨੌਂ ਅੱਠ ਸੱਤ ਦੋ ਪੰਜ ਛੇ ਜ਼ੀਰੋ ਛੇ ਨੌਂ ਨੌਂ, ਅਠਾਨਵੇਂ ਸੱਤ ਸੌ ਪੱਚੀ ਸੱਠ ਛੇ ਨੜਿਨਵੇਂ।
ਠੀਕ ਹੈ। ਤੇ ਬਾਈ ਕਈ ਵਾਰੀ ਕੋਈ ਦੂਰ ਨੇੜੇ ਆਉਂਦਾ ਤੇ ਉਹਦੇ ਵਾਸਤੇ ਕੀ ਫੀਸ ਆ, ਕੀ ਤੁਸੀਂ?
ਹਾਂਜੀ। ਕੋਈ ਨਾ ਜੀ, ਫੀਸ ਦਾ ਆਪਣਾ ਹੋਰ ਬਰੀਡਰਾਂ ਵਾਲਾ ਕੰਮ ਸਿਸਟਮ ਇਹੋ ਜਿਹਾ ਹੈ ਨਹੀਂ ਜੀ, ਆਮ ਘਰਾਂ ਦੇ ਬੰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕੋਈ ਬੰਦਾ ਬਸ ਘੋੜੇ ਦਾ ਮਾਣ ਰੱਖ ਜੇ, ਹੋਰ ਕੋਈ ਆਪਾਂ ਨੂੰ ਨਹੀਂ ਹੁੰਦਾ ਵੀ ਘੋੜੇ ਦੀ ਫੀਸ ਕਰਕੇ ਆਪਾਂ ਨੇ ਘੋੜਾ ਛੱਡਣਾ ਹੈ।
ਹਾਂਜੀ,
ਹਾਂ, ਆਪਣੀ ਇੱਛਾ ਨਾਲ।
ਠੀਕ ਆ ਬਾਈ ਜੀ।
ਬਾਕੀ ਦੀ ਫੀਸ ਜਿਹੜੀ ਰੱਖੀ ਹੈ ਜੈਨੂਅਨ ਫੀਸ ਹੈ, ਇਕੱਤੀ ਹਜ਼ਾਰ ਆਪਾਂ ਨੇ ਰੱਖੀ ਹੋਈ ਹੈ। ਬਾਕੀ ਆਪਣੀ ਮਰਜ਼ੀ ਨਾਲ ਕੋਈ ਵੀ ਛੱਡ ਸਕਦਾ ਜਿੰਨੇ ਕਹੇ, ਪਰ ਜੈਨੂਅਨ ਹੋਵੇ, ਲੌਜੀਕਲੀ ਹੋਵੇ।
ਠੀਕ ਆ। ਠੀਕ ਆ ਬਾਈ। ਓਕੇ ਬਾਈ, ਧੰਨਵਾਦ ਤੁਹਾਡਾ।
ਧੰਨਵਾਦ ਵੀਰੇ।
ਤੇ ਬਾਈਆਂ ਕੋਲੇ ਬਰੀਡ ਦੇ ਤੁਸੀਂ ਦੇਖ ਸਕਦੇ ਹੋ, ਜਾਨਵਰ ਬਹੁਤ ਉੱਚਾ ਲੰਮਾ ਕੱਦ ਹੈਗਾ, ਤੁਹਾਨੂੰ ਪ੍ਰੋਪਰ ਦਿਖਾਉਣੇ ਆਪਾਂ। ਪੂਰਾ ਸੋਹਣਾ ਜਾਨਵਰ ਹੈ।
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਬਾਈਆਂ ਦਾ ਪਿੰਡ ਭਾਗੀ ਬਾਂਦਰ। ਬਾਕੀ ਤੁਹਾਨੂੰ ਬਾਈਆਂ ਦਾ ਆਪਾਂ ਕਨੈਕਟ ਨੰਬਰ ਦੇਤਾ ਤੇ ਤੁਸੀਂ ਕਈ ਵਾਰੀ ਕਿਸੇ ਨੇ ਘੋੜੀ ਕ੍ਰਾਸ ਕਰਾਉਣੀ ਹੋਵੇ ਤੇ ਬਾਈਆਂ ਨਾਲ ਤੁਸੀਂ ਕਰਕੇ ਕੰਟੈਕਟ ਆ ਸਕਦੇ ਹੋ।
ਅਨੰਤ ਦਾ ਹੈ ਵੀਰੇ। ਅਨ ਹਾਂਜੀ ਹਾਂਜੀ, ਇਸੇ ਦਾ ਜੀ।
ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਇਹ, ਪਿੰਡ ਭਾਗੀ ਬਾਂਦਰ, ਤਲਵੰਡੀ ਸਾਬੋ ਤੋਂ ਪੰਜ ਕਿਲੋਮੀਟਰ ਦੂਰ ਆ ਜੀ।